ਸਮਰਾਲਾ ਦੇ ਨੇੜੇ ਸਰਾਂਤ ਨਹਿਰ ਕਿਨਾਰੇ ਪਿੰਡ ਗੜੀ ਤਰਖਾਨਾ ਵਿਖੇ ਝੁੱਗੀਆਂ ਬਣਾ ਕੇ ਰਹਿੰਦੇ ਪ੍ਰਵਾਸੀ ਮਜ਼ਦੂਰਾਂ ਦੀਆਂ 15 ਤੋਂ ਵੱਧ ਝੁੱਗੀਆਂ ਨੂੰ ਅੱਧੀ ਰਾਤ ਨੂੰ ਕਰੀਬ 12:30 ਵਜੇ ਅੱਗ ਲੱਗਣ ਨਾਲ ਅੱਗ ਦੇ ਪਾਮਪੜ ਮਚ ਗਏ ਜਿਸ ਵਿੱਚ ਉਹਨਾਂ ਦਾ ਸਾਰਾ ਕੱਪੜਾ ਸਮਾਨ ਨਗਦੀ ਰਾਸ਼ਨ ਤੋਂ ਇਲਾਵਾ ਅਨੇਕਾਂ ਪਸ਼ੂ ਵੀ ਬੁਰੀ ਤਰ੍ਹਾਂ ਝੁਲਸ ਕੇ ਮਰ ਗਏ ਇਸ ਅੱਗ ਨਾਲ ਝੁੱਗੀਆਂ ਨੇੜੇ ਖੋਖੇ ਵਿੱਚ ਬਣੀਆਂ ਦੋ ਦੁਕਾਨਾਂ ਵੀ ਸੜ ਕੇ ਸਵਾਹ ਹੋ ਗਈਆਂ ਜਿੰਨਾ ਵਿੱਚੋਂ ਇੱਕ ਦਰਜੀ ਦੀ ਦੁਕਾਨ ਵੀ ਸੀ ਜਿਸ ਵਿੱਚ 3.5 ਲੱਖ ਰੁਪਏ ਦਾ ਕੱਪੜਾ ਸੜ ਕੇ ਸਵਾਹ ਹੋ ਗਿਆ ਅਤੇ ਇੱਕ ਕਰਿਆਨੇ ਦੀ ਦੁਕਾਨ ਵੀ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਈ ਝੁੱਗੀਆਂ ਨੂੰ ਅੱਗ ਲੱਗਣ ਕਾਰਨ ਇਹਨਾਂ ਗਰੀਬਾਂ ਦਾ ਸਭ ਕੁਝ ਸੜ ਕੇ ਸਵਾਹ ਹੋ ਗਿਆ ਇੱਥੋਂ ਤੱਕ ਕਿ ਪੈਨਲ ਕਪੜੇ ਖਾਣ ਲਈ ਰਾਸ਼ਨ ਅਤੇ ਨਾ ਹੀ ਸਿਰ ਤੇ ਛੱਤ ਬਚੀ ਗਰੀਬ ਪਰਿਵਾਰਾਂ ਨੇ ਪ੍ਰਸ਼ਾਸਨ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਗੁਹਾਰ ਲਗਾਈ ਹੈ ਕਿ ਔਖੀ ਘੜੀ ਵਿੱਚ ਉਹਨਾਂ ਦੀ ਮਦਦ ਲਈ ਅੱਗੇ ਆਉਣ ਰਿਪੋਰਟ ਜਨ ਕਲਿਆਣ ਟੀਵੀ ਪੱਤਰਕਾਰ ਹਨੀਸ਼ ਕੌਸ਼ਲ ਸਮਰਾਲਾ ਜੀ ਦਰਸ਼ੀ ਦਰਸ਼ੀ ਜੀ ਜਿਹੜੀ ਰਾਤ ਅੱਗ ਲੱਗੀ ਆ ਹਾਂ ਜੀ ਕਿੰਨੇ ਵਜੇ ਲੱਗੀ ਜੀ ਇਹ ਇਹ 12 ਵਜੇ 10 ਮਿੰਟ ਤੇ ਲੱਗੀ ਜੀ ਇਹ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਨੁਕਸਾਨ ਤਾਂ ਕਾਫੀ ਹੋ ਗਿਆ ਜੀ ਜਾਨ ਮਾਲ ਸਭ ਨੁਕਸਾਨ ਹੈ ਨੁਕਸਾਨ ਹੈ ਜੀ ਕੀ ਡੰਗਰ ਡੰਗਰ ਕਿੰਨੇ ਗੰਗਰ ਵੀ ਜੀ ਆ ਬੱਕੜੀ ਵੀ ਹੈ ਕਿਰਾਨੇ ਦੀ ਦੁਕਾਨ ਵੀ ਹੈ ਕਪੜੇ ਦੀ ਦੁਕਾਨ ਆ ਜੀ ਸਭ ਦਾ ਜੀ ਤੇ ਇੱਥੇ ਕਿੰਨੇ ਪਰਿਵਾਰ ਰਹਿੰਦੇ ਸੀਗੇ ਤੇ ਮੇਰਾ ਕੱਲ 12 ਚ ਕਰੀਬ 20 ਪਰਿਵਾਰ ਰਹਿੰਦੇ ਨੇ 22 ਕਿੰਨੀਆਂ ਝੁੱਗੀਆਂ ਸੀ ਰ ਝੁੱਗੀ 15 16 ਸੀ ਤੇ ਉਹ ਚ ਬੱਚੇ ਵਗੈਰਾ ਕਿੰਨੇ ਕਿੰਨੇ ਆ ਬੱਚੇ ਤੇ ਮੇਰਾ ਕੱਲ 20 ਕ ਬੱਚੇ ਵੀ ਹੋਣੇ ਟੋਟਲ ਕਿੰਨੇ ਕਿ ਮੈਂਬਰ ਸੀ ਉਹ ਕੋਈ 30 35 ਮੈਂਬਰ ਤੇ ਨੁਕਸਾਨ ਕੀ ਕੀ ਹੋਇਆ ਬਾ ਨੁਕਸਾਨ ਡੰਗਰ ਮੜ ਗਿਆ ਜੀ ਜਾਨਵਰ ਦਾ ਨੁਕਸਾਨ ਹੋਇਆ ਜਾਨੀ ਨੁਕਸਾਨ ਤਾਂ ਨਹੀਂ ਨੁਕਸਾਨ ਨਹੀਂ ਆ ਕੋ ਜਾਨਵਰ ਸਾਰੇ ਮਰ ਗਏ ਤੇ ਤੁਹਾਨੂੰ ਕੋਈ ਸ਼ੱਕ ਵਗੈਰਾ ਕਿਸੇ ਤੇ ਸਾਡੇ ਸੜੀ ਦੇ ਉੱਪਰ ਹੈ ਮੈਂ ਕੋਈ ਖਾਮ ਜ਼ਰੂਰੀ ਹੈ ਯਾਰ ਤੇ ਤੁਸੀਂ ਵੀਰੇ ਕਿੰਨੀ ਦੇਰ ਤੋਂ ਰਹਿ ਰਹੇ ਹੋ ਇਹ ਸਾਨੂੰ ਹੋ ਗਿਆ 17 ਸਾਲ ਹੋ ਗਏ 17 ਸਾਲ ਤੋਂ ਇਹਦਾ ਕੋਈ ਕਿਰਾਇਆ ਵਗੈਰਾ ਵੀ ਦਿੰਦੇ ਜੀ ਤੁਸੀਂ ਕਿਰਾਇਆ ਦੇ ਰਹੇ ਆ कौन था था तो, तो का अच्छा। जी। सर जी मेरा नाम सीताराम मुखिया है सीताराम जी, जी आगे रात कितने के लग गया है सर जी मैं जब मुझे फोन गया मैं दो बजे रात को यहाँ पर आया मौके पे जब मैं मौके पे आया तो मैं कहता था तो बिल्कुल जल के सुहा हो चुका था यहाँ पर बहुत कुछ जब मैं अपने दुकान तरफ गया तो मेरे दुकान भी सुहा हो गया था ਮੈਂ ਦਰਜੀ ਕੰਮ ਕਰਦਾ ਹਾਂ ਸਾਥ ਮੈਂ ਰੈਡੀਮੇਡ ਕਪੜਾ ਹੀ ਵੇਚਦਾ ਹਾਂ ਟੋਟਲ ਮੇਰੇ ਸਾਰੇ 3 ਲੱਖ ਤੋਂ ਉੱਪਰ ਮੇਰਾ ਨੁਕਸਾਨ ਹੋ ਚੁੱਕਾ ਹੈ ਸਰ ਮੇਰਾ ਦੁਕਾਨ ਮੇਂ ਕੁਛ ਵੀ ਨਹੀਂ ਬਚਿਆ ਤੇ ਕੀ ਲੱਗਦਾ ਤੁਹਾਨੂੰ ਇਹ ਸਰ ਇਹ ਲਗਾਇਆ ਗਿਆ ਹੈ ਯਾਰ ਅੱਛਾ ਕੀ ਕੀ ਦਾ ਸ਼ੱਕ ਕੀਤੇ ਜੀ ਸ਼ੱਕ ਯਹਾਂ ਹੀ ਤੇ ਹੈ ਇੱਕ ਸਾ ਅਸਾਨੀ ਨਾਮ ਦਾ ਵਿਅਕਤੀ ਹੈ ਉਹਨਾਂ 'ਕ ਸੱਕ ਹੈ ਤੇ ਪ੍ਰਸ਼ਾਸਨ ਵੱਲੋਂ ਕੋਈ ਆਇਆ ਤੁਹਾਡੇ ਕੋਲੋਂ ਨਹੀਂ ਸਰ ਪਸਾ ਅਭੀ ਤਾਂ ਪੱਤਰਕਾਰ ਹੀ ਜਿਵੇਂ ਆਪ ਸਰ ਆਇਆ ਅਭੀ ਪੱਤਰਕਾਰ ਹੀ ਸਵਾਰ ਰਹੇ ਹਨ तो मेरी सदा पर जो भी क्या जो सरकार से मेरी विनती है निवेदन है कि हम सब गरीब आदमी के लिए वो हेल्प करें प्रशासन वालों कोई नहीं आया नहीं अभी नहीं कोई आया सर तो की कहना चाहूँगा तो सर जी हम यही चाहते हैं कि हम जो गरीब मजदूर हैं जो जिससे कि मैं दर्जी काम करता था, तो मेरा यही साधन था कमाने का इसी से हम अपने बच्चे को पालते हैं ये हमारा बंद हो गया अब हम कैसे हम चलेंगे ਇਹ ਇਹ ਜਗਾ ਕੀ ਦੀ ਸੀ ਇਹ ਇਹ ਜਗਾ ਜੀ ਭਜਨ ਕੋਰ ਕੋਰ ਤੁਸੀਂ ਕੋਈ ਕਿਰਾਇਆ ਵਗੈਰਾ ਵੀ ਦਿੰਦੇ ਹੋ ਹਾਂ ਜੀ ਕਿਰਾਇਆ ਦਿੱਤੇ ਸਮਾ ਜੀ ਅਰਵਿੰਦ ਸ਼ਾਨੀ ਜੀ ਅਰਵਿੰਦ ਸ਼ਾਨੀ ਜੀ ਕੀ ਹੋ ਯਾਰ ਆਦ ਇਹ ਰਾਤ 12 ਵਜੇ ਦੀ ਗੱਲ ਹੈ ਜੀ ਇਹ ਅੱਗ ਲੱਗਿਆ ਨਹੀਂ ਅੱਗ ਲਾਇਆ ਗਿਆ ਪਹਿਲੇ ਵੀ ਧਮਕੀ ਬੰਦੇ ਨੂੰ ਦੇ ਗਿਆ ਕਿ ਭਾਈ ਨਹੀਂ ਹਟਾਣਾ ਤਾਂ ਜੀ ਮਹੱਲੇ ਹਟਾ ਦੇਣਾ ਸਾਰੇ ਇਸ ਵਜੇ ਨਾਲ ਉਹਨੇ ਮਹੱਲੇ ਇਸ ਢੰਗ ਸੇ ਹਟਾਇਆ ਕਿ ਯਹਾਂ ਪਰ ਡੰਗਰ ਪਸ਼ੂ ਸਾਰੇ ਚਲਾ ਗਿਆ ਉਹਨੂੰ ਦੁਸ਼ਮਣੀ ਨਾਲ ਅੱਗ ਲਾਇਆ ਗਿਆ ਇਹਨਾਂ ਗਰੀਬਾਂ ਦਾ ਹੱਲ ਦੇਖ ਲੋ ਕੀ ਹਾਲ ਹੋਇਆ ਆ ਨਾ ਕੱਪੜੇ ਬੱਚਿਆ ਨਾ ਕੁਝ ਬੱਚਿਆ ਨਾ ਭੰਡੇ ਬੱਚਿਆ ਕੁਝ ਵੀ ਨਹੀਂ ਬੱਚਿਆ ਇਹ ਦੇਖੋ ਤੁਹਾਨੂੰ ਕਿਤੇ ਸ਼ੱਕ ਕਿਤੇ ਆ ਜੀ ਸ਼ੱਕ ਜਿੱਥੇ ਇਹ ਬੰਦਾ ਜਿਹੜਾ ਰਹਿੰਦਾ ਇੱਕ ਬੰਦੇ ਦੇ ਸ਼ੱਕ ਹੈ ਉਹਨਾਂ ਦਾ ਇੱਕ ਬੰਦੇ ਦਾ ਸ਼ੱਕ ਹੈ ਉਹ ਬੰਦੇ ਕੋਲ ਗਿਆ ਫੁੱਲੀ ਸ਼ਾਸਨ ਵੀ ਨਹੀਂ ਕੀਤਾ ਇਹਨਾਂ ਨੇ ਜੇ ਥਾਣੇ ਗਿਆ ਥਾਣੇ ਵੀ ਕਹਿੰਦਾ ਅਸੀਂ ਰਿਪੋਰਟ ਨਹੀਂ ਲਿਖਣਾ ਤੇ ਤੁਹਾਡੇ ਪਿੰਡ ਦਾ ਹੱਲ ਕਰੂਗਾ ਜਦ ਆਪਾਂ ਥਾਣੇ ਗਏ ਥਾਣੇ ਵਾਲੇ ਤਾਂ ਹੱਲ ਕਰਨਾ ਚਾਹੀਦਾ ਸਾਰੇ ਦਾ ਕਿ ਭਾਈ ਇਹ ਗਰੀਬਾਂ ਦਾ ਇਹ ਹਾਲ ਜੁਗੀ ਬਣਿਆ ਕਿ ਸ਼ਮਸ਼ਾਨ ਬਣਾ ਘਰ ਬੜਾ ਗਿਆ ਇਹ ਤੇ ਕਿੰਨੇ ਡੰਗੜਾਂ ਨੁਕਸਾਨ ਹੋਇਆ ਡੰਗੜਾਂ ਤਾਂ 6-7 ਪਕੜੀਆਂ ਚੱਲ ਗਿਆ ਜੀ ਇੱਕ ਡੰਗੜ ਜਲ ਗਿਆ ਬਾਕੀ ਜਿਤਨਾ ਭੰਡੇ ਸੀਗਾ ਤੇ ਕੰਬਲ ਸੀਗਾ ਕੱਪੜੇ ਸੀਗਾ ਇਹਨਾਂ ਦਾ ਗਰੀਬਾਂ ਦਾ ਸਾਰੇ ਜਲ ਗਿਆ ਇਹ ਦੁਕਾਨ ਦਾ ਵੀ ਹਲ ਵੀ ਕੋਈ ਨਹੀਂ ਸੁਣਾਇਆ ਜੀ ਖਾਣੇ ਵੀ ਗਿਆ ਬੰਦੇ ਇਕੱਠੇ ਹੋ ਕੇ ਥਾਣੇ ਵਾਲੇ ਵੀ ਜਵਾਬ ਦਿੱਤਾ ਕਿ ਅਸੀਂ ਕੋਈ ਵੀ ਕੰਮ ਨਹੀਂ ਕਰ ਸਕਦੇ ਤੇ ਕੀ ਹੁਣ ਕੀ ਮੰਗ ਕਰਦੋ ਪ੍ਰਸ਼ਾਸਨ ਤੋਂ ਅਸੀਂ ਮੰਗ ਇਹ ਕਰਦੇ ਆਂ ਇਹ ਗਰੀਬ ਦਾ ਹੱਲ ਕੜੇ ਕਿ ਕੱਪੜਾ ਦੇਵੇ ਲੱਤਾ ਦੇਵੇ ਦਾ ਇਹਨਾਂ ਦਾ ਹੱਲ ਦੇਵੇ ਘੜ ਜਲ ਗਿਆ ਉਹਨਾਂ ਦਾ ਘੜ ਮੜੀ ਜੀ ਸ਼ਾਸਨ ਕੜੇ ਗਰੀਬਾਂ ਤੇ ਜਿਹੜਾ ਕੰਮ ਕਰ ਦੁਕਾਨ ਤੇ ਉਹਨਾਂ ਦਾ ਵੀ ਮਦਦ ਕਰੇ ਇੱਕ ਮਿੰਟ ਜਿਹੜਾ ਵੀ ਹੈਗਾ ਇੱਥੇ ਝੱਲਿਆ ਆ ਜਿੱਦਾ ਵੀ ਗਰੀਬਾਂ ਦਾ ਝੱਲਿਆ 10-15 ਘਰ ਹੈਗਾ ਇਹਨਾਂ ਦਾ ਸਾਰੇ ਦੇ ਹੱਲ ਕੀਤਾ ਜਾਵੇ ਇੱਕ ਇਧਰ ਦੁਕਾਨ ਹੈ ਇੱਕ ਕਰੇਗਾ ਇਹਨਾਂ ਦਾ ਸਾਰੇ ਹੱਲ ਕੀਤਾ ਜਾਵੇ ਸਰ ਹੋਰ ਇਹਦਾ ਇਹਨਾਂ ਕਿਹੜੀ ਬਾਤ ਕੋਈ ਮੰਗਣੀ ਆ ਇਹਨਾਂ ਦਾ ਹੱਲ ਕੀਤਾ ਜਾਵੇ ਬਸ ਮੇਰਾ ਨਾਮ ਹੈਗਾ ਸੁਨੀਤਰਾ ਤੁਸੀਂ ਉਰੇ ਆ ਰਹੇ ਹੋ ਕੀ ਤੁਹਾਨੂੰ ਲੱਗ ਰਿਹਾ ਵੀ ਅੱਗ ਦਾ ਲੱਗੰਦਾ ਕੀ ਕਾਰਨ ਆ ਮੇਰਾ ਵੀ ਵੀਰ ਜੀ ਘਰ ਉੱਰੇ ਆ ਅਸੀਂ ਵੀ ਰਾਤ ਦੇ 12 ਵਜੇ ਦੇ ਜਾਗਦੇ ਪਏ ਹਾਂ ਕੀ ਕਾਰਨ ਮੰਨਦੇ ਹੋ ਅੱਗ ਲੱਗੰਦੋ ਵੀਰ ਜੀ ਜਿਸ ਟਾਈਮ ਤਾਂ ਸੁੱਥੇ ਆ ਉਸ ਟਾਈਮ ਤਾਂ ਲਟਾ ਚੱਲਦੀਆਂ ਪਈਆਂ ਸੀ ਉੱਚਾ ਕਾਰਨ ਤਾਂ ਹੁਣ ਅਸੀਂ ਇਹ ਤਾਂ ਰੱਬ ਜਾਣਦਾ ਜਾ ਅਸੀਂ ਇਹਨਾਂ ਮੈਂ ਕਾਰਨ ਤਾਂ ਕੁਝ ਨਹੀਂ ਕਹਿ ਸਕਦੀ ਕਿ ਪਰ ਮੈਂ ਇਹਨਾਂ ਜ਼ਰੂਰ ਕਹੂੰਗੀ ਕਿ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦਾ ਘਰ ਪਰਿਵਾਰ ਇਹ ਵਿੱਚ ਸਾਰਾ ਕੁਝ ਭਾਂਡਾ ਠੀਕਰ ਸਭ ਕੁਝ ਫੋਕੇ ਸਾਹ ਹੋ ਗਿਆ ਬਸ ਹਾਂਜੀ ਉਹ ਚਾਹਵਾਂ ਲੋ ਮੈਂ ਬਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਬਸ ਇਹ ਕਹਿਣਾ ਚਾਹਾਂਗੇ ਵੀ ਹੁਣ ਇਹਨਾਂ ਦੇ ਕੋਲ ਜਿਹੜੇ ਨੇ ਅਸਟਮ ਤੰਦੇ ਕੱਪੜੇ ਨੇ ਉਹ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ ਜਿਹੜੇ ਤਾਂ ਤੇ ਉੱਪਰ ਕੱਪੜੇ ਪਾਏ ਕਿਉਂਕਿ ਹੁਣ ਠੰਡ ਦਾ ਟਾਈਮ ਆ ਬਹੁਤ ਔਖਾ ਵਾ ਰਾਤ ਅਸੀਂ ਸਾਰੀ ਰਾਤ ਉੱਥੇ ਬੈਠ ਕੇ ਧੂਣੀ ਮੂਰੀ ਕੱਟ ਲਈਏ ਪਰ ਉਹ ਸ਼ਾਮ ਨੂੰ ਜਿੱਦਾਂ ਸ਼ਾਮ ਪੈਣੀ ਆ ਪਵਿੱਤਰ ਸਿੰਘ ਜੀ ਐਸ.ਐਚ.ਓ ਮਛੀਗੜਾ ਸਾਹਿਬ ਲਾ ਦੋ ਸਿਰ ਰਾਤ ਦੇ ਇੱਥੇ ਆ ਜੀ ਤੇ 1:30 ਵਜੇ 1 ਵਜੇ ਦੀ ਗੱਲ ਆ ਜੀ ਜਦੋਂ ਇੱਥੇ ਇੱਕ ਅੱਗ ਦਾ ਸਾਨੂੰ ਪਤਾ ਲੱਗਿਆ ਵੀ ਧੂਏ ਨੂੰ ਅੱਗ ਲੱਗ ਗਈ ਤੇ ਤੁਰੰਤ ਹੀ ਅਸੀਂ ਟਾਇਰ ਬ੍ਰਿਗੇਡ ਦਾ ਇੰਟੀਜਮ ਕਰਿਆ ਹੋਰ ਮੱਜਾਂ ਸੀ ਇੱਥੇ ਇਹਨਾਂ ਦੀ ਡੰਗਰ ਪਸ਼ੂ ਸੀ ਜਿੰਨਾ ਹੋ ਸਕੇ ਅਸੀਂ ਇਹਨਾਂ ਨੂੰ ਬਾਹਰ ਕੱਢੇ ਤੇ ਚਾਰ ਬੱਕਰੀਆਂ ਇੱਕ ਦੋ ਕੁਛ ਨਾ ਘਰੇਲੂ ਸਮਾਨ ਉਸ 15 16 ਝੁਕੀਆਂ ਨੇ ਜੀ ਜਿਹੜੀਆਂ ਜਲ ਗਈਆਂ ਇਹਨਾਂ ਦਾ ਘਰੇਲੂ ਸਮਾਨ ਵੀ ਸਾਰਾ ਹੀ ਜਲ ਗਿਆ ਕਿੰਨੇ ਪਰਿਵਾਰ ਰਹਦੇ ਸੀ ਇਹ 16 ਪਰਿਵਾਰ ਨੇ ਜੀ ਉਸ ਇੱਥੇ ਤੇ ਨੁਕਸਾਨ ਇਹਨਾਂ ਦਾ ਕਿ ਨੁਕਸਾਨ ਘਰੇਲੂ ਦਾ ਸਮਾਨ ਸਾਰਾ ਹੀ ਹੋ ਗਿਆ ਇਹਨਾਂ ਨੁਕਸਾਨ ਤੇ ਇੱਕ سنی ਦੇ ਨਾਮ ਦੇ ਕਿਸੇ ਸ਼ਖਸ ਦੇ ਇਲਜ਼ਾਮ ਲਾ ਰਹੇ ਨੇ ਕਿਵੇਂ ਦੇ ਦੇਣ ਜੀ ਤੁਸੀਂ ਉਹਨੂੰ ਦੇਖੋ ਜੀ ਜੇ ਇਹ ਸਾਨੂੰ ਜੋ ਨੋਟਿਸ ਦੇਣਗੇ ਪੂਰੀ ਹਰ ਇੱਕ ਪਹਿਲੂ ਤੋਂ ਪੜਤਾਲ ਕੀਤੀ ਜਾਊਗੀ ਜੋ ਵੀ ਹੋਗੀ ਕਾਰਵਾਈਆਂ ਮੁਕਿਲੀਆਂ ਤੇ ਉਹ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ